ਨਮਸਕਾਰ ਮੇਰੇ ਪਿਆਰੇ ਦੋਸਤੋ, ਕੱਲ੍ਹ 5 ਫਰਵਰੀ ਹੈ ਅਤੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਪੰਜਾਬ ਬਚਾਓ ਯਾਤਰਾ ਕੱਢੀ ਜਾ ਰਹੀ ਹੈ ਅਤੇ ਉਹ ਸਾਡੇ ਮਾਣ ਅਤੇ ਸਨਮਾਨ ਦੀ ਲੜਾਈ ਹੈ ਅਤੇ ਆਪਣੇ ਮਾਣ ਅਤੇ ਸਨਮਾਨ ਦੀ ਲੜਾਈ ਨੂੰ ਬਰਕਰਾਰ ਰੱਖਣ ਦੇ ਲਈ ਆਪਾਂ ਆਓ ਪੰਜਾਬ ਬਚਾਓ ਯਾਤਰਾ ਦੇ ਵਿੱਚ ਸ਼ਾਮਿਲ ਹੋਣਾ ਹੈ ਅਤੇ ਮੇਰੀ ਸਾਰੇ ਵੀਰਾਂ ਨੂੰ ਅਪੀਲ ਹੈ ਕਿ ਸਮੇਂ ਸਿਰ ਪਹੁੰਚਣ ਦੀ ਕਿਰਪਾਲਤਾ ਕਰਨ। ਅਤੇ ਜਿਹੜੇ ਸਾਥੀਆਂ ਨੇ ਮੇਰੇ ਨਾਲ ਜਾਣਾ ਚਾਹੁੰਦੇ ਨੇ ਮੋਟਰਸਾਈਕਲ ਦੇ ਵਿੱਚ, ਉਹ 11:30 ਵਜੇ ਤੱਕ ਮੇਰੇ ਘਰ ਵਾਲੇ ਆਫਿਸ ਆ ਜਾਣ। ਉਸ ਤੋਂ ਬਾਅਦ ਆਪਾਂ ਸਰਦਾਰ ਰਛਪਾਲ ਸਿੰਘ ਬੱਬੂ ਜੀ ਦੇ ਘਰ ਜਾਣਾ ਹੈ, ਜਿਹੜੇ ਸਾਡੇ ਸਾਬਕਾ ਕੌਂਸਲਰ ਨੇ ਅਤੇ ਜਨਰਲ ਕੌਂਸਲ ਦੇ ਮੈਂਬਰ ਨੇ। ਉਸ ਤੋਂ ਬਾਅਦ ਆਪਾਂ ਸਰਦਾਰ ਗੁਰਦੇਵ ਸਿੰਘ ਜੀ ਦੇ ਨਾਲ ਰਵਾਨਾ ਹੋਵਾਂਗੇ। ਜਿਹੜਾ ਸਾਡਾ ਪੁਆਇੰਟ ਆ, ਇਹ ਹੁਸੈਨਪੁਰਾ ਚੌਂਕ ਪਹੁੰਚਣਾ ਹੈ ਅਤੇ ਜਿਹੜਾ ਕੋਈ ਸਾਥੀ ਲੇਟ ਹੋ ਜਾਵੇ ਤਾਂ ਉਹ ਆਪਣੇ ਪੁਆਇੰਟ ਹੁਸੈਨਪੁਰਾ ਚੌਂਕ ਵੀ ਪਹੁੰਚ ਸਕਦਾ ਹੈ। ਅਤੇ ਦੂਸਰੀ ਮੇਰੀ ਬੇਨਤੀ ਹੈ ਜੀ ਕਿ ਜਿਹੜੇ ਫੋਕਲ ਪੁਆਇੰਟ ਵਾਲੇ ਮਿੱਤਰ ਨੇ, ਸਾਡੇ ਭਰਾ ਨੇ, ਦੋਸਤ ਨੇ, ਸਾਥੀ ਨੇ, ਉਹਨਾਂ ਨੂੰ ਅਪੀਲ ਹੈ ਕਿ ਉਹ ਉਸੇ ਜਗ੍ਹਾ 'ਤੇ ਇੰਤਜ਼ਾਰ ਕਰਨ ਇਹ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ। ਅਤੇ ਜਿਹੜੇ ਬੱਸ ਸਟੈਂਡ ਵਾਲੇ ਵੀਰ ਨੇ, ਉਹ ਬੱਸ ਸਟੈਂਡ 'ਤੇ ਹੀ ਇੰਤਜ਼ਾਰ ਕਰਨ ਆਪਣੇ ਸਾਥੀਆਂ ਦੇ ਨਾਲ। ਅਤੇ ਸਾਰੇ ਵੀਰ ਆਪਣੇ ਸਮੇਂ ਸਿਰ ਪਹੁੰਚਣ ਦੀ ਕਿਰਪਾਲਤਾ ਕਰੋ। ਜਿਹੜੇ ਫੋਕਲ ਪੁਆਇੰਟ ਵਾਲੇ ਵੀਰ ਨੇ, ਉਹ 2 ਕੁ ਵਜੇ ਤੱਕ ਪਹੁੰਚ ਜਾਣ ਅਤੇ ਜਿਹੜੇ ਦੂਸਰੇ ਬੱਸ ਸਟੈਂਡ ਵਾਲੇ ਵੀਰ ਨੇ, ਉਹ 1:30 ਵਜੇ ਤੱਕ ਉੱਥੇ ਆਪਣੇ ਪੁਆਇੰਟ 'ਤੇ ਸਾਰੇ ਪਹੁੰਚ ਜਾਣ। ਹਾਂਜੀ, ਅਤੇ ਉਹਦੇ ਨਾਲ ਹੀ ਇੱਕ।